ਸੋ ਅੱਜ ਅਸੀਂ ਕਾਂਗਰਸ ਦੇ ਦਿਹਾਤੀ ਦਫ਼ਤਰ ਪੁੱਜੇ ਹਾਂ, ਜਿੱਥੇ ਖੂਨਦਾਨ ਕੈਂਪ ਲਗਾਇਆ ਗਿਆ ਹੈ, ਲੇਕਿਨ ਬੱਤੀ ਦੇ ਹਾਲਾਤ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਬੱਤੀ ਦੇ ਕੀ ਹਾਲਾਤ ਹੈ। ਖੂਨਦਾਨ ਕੈਂਪ ਜ਼ਰੂਰ ਲਗਾਇਆ ਗਿਆ, ਲੇਕਿਨ ਇਸ ਜਗ੍ਹਾ ਤੇ ਬੱਤੀ ਨਹੀਂ ਆ ਰਹੀ ਹੈ। ਸੋ ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰੀਏ ਜਾਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਸਾਰੇ ਅਹ, ਜ਼ਿਲ੍ਹਿਆਂ ਦੇ ਵਿੱਚ ਕੁਝ ਇਹੋ ਜਿਹੇ ਤੁਹਾਨੂੰ ਹਾਲਾਤ ਦੇਖਣ ਨੂੰ ਮਿਲ ਸਕਦੇ ਆ। ਘਰਾਂ ਦੇ ਵਿੱਚ ਕਰੀਬ ਹਰ ਰੋਜ਼ ਦੀ ਗੱਲ ਕਰੀਏ ਤੇ ਹਰ ਰੋਜ਼ ਕਰੀਬ ਸੱਤ ਤੋਂ ਅੱਠ ਬੱਤੀ ਦੇ ਕੱਟ ਲੱਗ ਰਹੇ ਆ, ਹਾਲਾਂਕਿ ਪੰਤਾਲੀ ਡਿਗਰੀ ਤਾਪਮਾਨ ਅੰਮ੍ਰਿਤਸਰ ਦਾ। ਸੋ ਜਿਹੜੇ ਖੂਨ ਦੇਣ ਆਏ ਆ, ਉਹ ਪੱਖੀ ਝੱਲਦੇ ਵੀ ਤ- ਤੁਹਾਨੂੰ ਨਜ਼ਰ ਆ ਰਹੇ ਆ, ਕਿਉਂਕਿ ਇਸ ਤੋਂ ਇਲਾਵਾ ਉਹਨਾਂ ਦੇ ਕੋਲ ਚਾਰਾ ਨਹੀਂ ਹੈ। ਹੁਣ ਬੱਤੀ ਜ਼ਰੂਰ ਗਈ ਹੈ, ਲੇਕਿਨ ਵਾਪਿਸ ਬੱਤੀ ਕਦੋਂ ਆਏਗੀ, ਇਹਦਾ ਸ਼ਾਇਦ ਲੋਕਾਂ ਨੂੰ ਖੁਦ ਨਹੀਂ ਪਤਾ ਕਿ ਆਖਿਰ ਬੱਤੀ ਕਦੋਂ ਆਏਗੀ। ਸੋ ਸਾਡੇ ਨਾਲ ਮੌਜੂਦ ਹੈ, ਖੂਨ ਦਿੱਤਾ ਤੁਸੀਂ, ਲੇਕਿਨ ਪੱਖੀ ਝੱਲਦੇ ਨਜ਼ਰ ਆ ਰਹੇ ਹੋ ਕਿ ਜਿਸ ਵੇਲੇ ਆਏ ਸੀ ਉਸ ਵੇਲੇ ਬੱਤੀ ਹੈਗੀ ਸੀ ਜਾਂ ਆਸ ਸੀ ਕਿ ਬੱਤੀ ਵਾਪਸ ਆਏਗੀ?
ਨਹੀਂ ਨਹੀਂ ਪਹਿਲਾਂ ਸੀ, ਪਰ ਹੁਣ ਕਾਫੀ ਟਾਈਮ ਹੋ ਗਿਆ ਚਲੇ ਗਈ ਲਾਈਟ।
ਹੂੰ
ਦੋ ਤਿੰਨ ਕੁ ਵਾਰੀ ਕੱਟ ਲੱਗਾ, ਫੇਰ ਆ ਜਾਂਦੀ ਹੈ, ਮਤਲਬ ਇਸ ਤਰ੍ਹਾਂ ਹੀ ਆ, ਪਰ ਹੁਣ ਆਈਡੀਆ ਨਹੀਂ ਹੈ ਕਦੋਂ ਤੱਕ ਆਏਗੀ।
ਸਰਕਾਰ ਨੇ ਵਾਅਦਾ ਕੀਤਾ ਸੀ ਛੇ ਸੌ ਯੂਨਿਟ ਬੱਤੀ ਦਾ, ਫ੍ਰੀ ਚਾਹੀਦੀ ਹੈ ਜਾਂ ਤੁਹਾਨੂੰ ਬੱਤੀ ਚਾਹੀਦੀ ਕਰਨ 'ਚ?
ਨਹੀਂ, ਲਾਈਟ ਚਾਹੀਦੀ ਆ ਜੀ, ਫ੍ਰੀ ਨੂੰ ਕੀ ਕਰਨਾ ਜੀ। ਲਾਈਟ ਹੋਏਗੀ ਤਾਂ ਫੇਰ ਹੀ ਆ, ਨਹੀਂ ਤਾਂ ਇਸ ਤਰ੍ਹਾਂ ਵੀ ਝੱਲਾਂਗੇ ਤੇ ਫ੍ਰੀ ਆ ਕੰਮ ਆ ਵੀ ਫ੍ਰੀ ਆ ਵੈਸੇ, ਕੋਈ ਪੈਸਾ ਨਹੀਂ ਲੱਗਣ ਡਿਆ।
ਹੂੰ ਸੋ ਬਿਲਕੁਲ ਪੱਖੀਆਂ ਝੱਲਦੇ ਤੁਹਾਨੂੰ ਕ- ਹੁਣ, ਕਿਉਂਕਿ ਦੋ ਹਜ਼ਾਰ ਜਦੋਂ ਅਹ, ਚੋਣ ਹੋਏ ਆ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਤੇ ਤੁਹਾਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਲੋਕ ਪੱਖੀ ਝੱਲਦੇ ਜ਼ਰੂਰ ਨਜ਼ਰ ਆਉਗੇ। ਸੋ ਅਹ, ਸਾਡੇ ਨਾਲ ਕਾਂਗਰਸ ਦੇ ਜਿਹੜੇ ਅੱਜ ਅਹ, ਖੂਨਦਾਨ ਕੈਂਪ ਲਗਾਇਆ ਗਿਆ, ਸਾਡੇ ਨਾਲ ਮੌਜੂਦ ਹੈ।
ਗਰਮੀ ਤੇ ਬਹੁਤ ਜ਼ਿਆਦਾ ਆ। ਸਾਡੇ ਯੁਵਾ ਨੇਤਾ, ਵਰਿਸ਼ਠ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਦਾ ਜਨਮ ਦਿਨ ਹੈ ਅੱਜ ਚੁਰੰਜਵਾਂ। ਉਹਨਾਂ ਦੇ ਸੰਦੇਸ਼ ਅਨੁਸਾਰ ਸਾਡੇ ਪੰਜਾਬ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ ਦੀ ਅਗਵਾਈ 'ਚ ਅੰਮ੍ਰਿਤਸਰ ਯੂਥ ਕਾਂਗਰਸ ਨੇ ਇੱਕ ਉਪਰਾਲਾ ਕੀਤਾ ਸੀ ਵੀ ਉਹਨਾਂ ਦੇ ਜਨਮ ਦਿਨ 'ਚ ਖੁਸ਼ੀ ਨਾਲ ਮਨਾ ਕੇ ਲੋਕ ਭਲਾਈ ਦੇ ਕੰਮ ਕੀਤੇ ਜਾਣ। ਅੱਜ ਸਵੇਰੇ ਸਾਢੇ ਨੌ ਵਜੇ ਬਲੱਡ ਕੈਂਪ 'ਚ ਸਟਾਰਟ ਹੋਇਆ ਸੀ, ਤਿੰਨ ਘੰਟੇ ਹੋਏ, ਤਿੰਨਾਂ ਘੰਟਿਆਂ 'ਚ ਚੌਥੀ ਵਾਰ ਬੱਤੀ ਜਾ ਚੁੱਕੀ। ਹੁਣ ਮੈਂ ਬਲੱਡ ਦੇਣ ਲੱਗਾ ਵਾਂ, ਫੇਰ ਚਲ ਗਈ ਆ। ਹੁਣ ਮੈਂ ਤੇ ਦੇਣਾ ਹੀ ਆ, ਜੇ ਮੇਰੇ ਕਰਕੇ ਵੀਰ ਆਏ ਆ ਤੇ ਜੇ ਮੈਂ ਬਲੱਡ ਨਹੀਂ ਦਊਂਗਾ, ਹੁਣ ਜੇ ਮੈਂ ਗਰਮੀ ਵੇਖੂੰਗਾ ਤੇ ਫਿਰ ਮੇਰੇ ਪਿੱਛੇ ਲੱਗ ਕੇ ਲੋਕਾਂ ਨੇ ਵੀ ਨਹੀਂ ਦੇਣਾ। ਗਰਮੀ ਸਰਕਾਰ ਇਹ ਨਹੀਂ ਵੇਖ ਰਹੀ ਵੀ ਕਰਨਾ ਕੀ ਆ। ਰੋਜ਼ ਰਾਤ ਵੀ ਪੂਰੀ ਇੱਕ ਬੱਤੀ ਨਹੀਂ ਆਈ ਤੇ ਅੱਜ ਵੀ ਤੁਸੀਂ ਵੇਖੋ ਸਾਰੇ ਪੱਖੇ ਬੱਤੀਆਂ ਬੰਦ ਆ। ਅੱਜ ਤੁਸੀਂ ਸ਼ਾਇਦ ਸਾਡੇ ਕੋਲ ਛੋਟ ਵੀ ਹੋਣ, ਤੁਹਾਨੂੰ ਮੈਂ ਦਊਂਗਾ। ਇੱਕ ਮੁੰਡਾ ਵਿਚਾਰੇ ਨੂੰ ਨਾ ਕੀ ਹੋਇਆ ਵੀ ਉਹ ਬੇਹੋਸ਼ ਹੋ ਗਿਆ ਗਰਮੀ ਨਾਲ। ਵੀ ਕੀ ਹੋਇਆ ਵੀ ਬੱਤੀ ਨਹੀਂ ਹੈਗੀ, ਉਹ ਵਿਚਾਰਾ ਲੰਮੇ ਪੈ ਗਿਆ ਤੇ ਉਹਨੂੰ ਕਮਜ਼ੋਰੀ ਸੀ ਜਾਂ ਕਿੱਦਾਂ ਵਾ, ਤੇ ਉਹਦਾ ਸਰੀਰ ਕਮਜ਼ੋਰ ਹੋਣ ਕਰਕੇ ਗਰਮੀ ਨਹੀਂ ਝੱਲੀ ਗਈ, ਖੂਨ ਦਿੰਦੇ ਦਿੰਦੇ ਉਹਨੂੰ ਬੇਹੋਸ਼ ਹੋ ਗਿਆ।
ਕੀ ਲੱਗਦਾ, ਸਰਕਾਰ ਨੇ ਵਾਅਦਾ ਕੀਤਾ ਛੇ ਸੌ ਯੂਨਿਟ ਬੱਤੀ ਦਾ, ਲੇਕਿਨ ਬੱਤੀ ਲੋਕਾਂ ਨੂੰ ਚਾਹੀਦੀ ਹੈ ਜਾਂ ਛੇ ਸੌ ਯੂਨਿਟ ਫ੍ਰੀ ਚਾਹੀਦਾ?
ਵੇਖੋ ਜੀ, ਮੈਂ ਆਨਾ ਵਾਂ ਵੀ ਫ੍ਰੀ ਵਾਲਾ ਕੰਮ ਬੰਦ ਹੋਣਾ ਚਾਹੀਦਾ। ਬੱਤੀ ਚੰਨੀ ਸਾਹਿਬ ਨੇ ਰੇਟ ਘਟਾ ਕੇ ਬਹੁਤ ਵਧੀਆ ਕੀਤਾ ਸੀ। ਇਹ ਜਿਹੜਾ ਛੇ ਸੌ ਯੂਨਿਟ ਵਾਲਾ ਭਾਰ ਸਾਡੇ ਆਉਣ ਵਾਲੇ ਬੱਚਿਆਂ ਨੇ ਇਹਦਾ ਕਰਜ਼ਾ ਉਤਾਰਨਾ। ਠੀਕ ਹੈ, ਅੱਜ ਅਸੀਂ ਕਹਿ ਰਹੇ ਹਾਂ ਵੀ ਸਾਨੂੰ ਬੱਤੀ ਨਹੀਂ ਦੇਣੀ, ਬੱਤੀ ਆ ਰਹੀ ਹੈ, ਛੇ ਸੌ ਯੂਨਿਟ ਮਾਫ ਹੈ, ਅਸੀਂ ਬਿੱਲ ਨਹੀਂ ਦੇ ਰਹੇ। ਉਹਦਾ ਦੋ ਢਾਈ ਹਜ਼ਾਰ ਰੁਪਈਆ ਕੋਈ ਸੇਵਿੰਗ ਨਹੀਂ ਹੋ ਰਹੀ, ਉਹ ਉਦਾਂ ਹੀ ਖਰਚੇ ਜਾ ਰਹੇ, ਕਿਸੇ ਨਾ ਕਿਸੇ ਜਰੀਏ ਖਰਚੇ ਜਾਂਦੇ। ਇਸ ਜਿਹੜੇ ਫਰੀ ਵਾਲੀਆਂ ਚੀਜ਼ਾਂ ਦਾ ਜਿਹੜਾ ਕਰਜ਼ਾ ਵਾ ਭੁਗਤਾਨ ਆ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਰਨਾ ਪੈਣਾ। ਤੇ ਇਸ ਕਰਕੇ ਮੈਂ ਚਾਹੁੰਦਾ ਵਾਂ ਸਾਨੂੰ ਬੱਤੀ ਫਰੀ ਨਾ ਦਿਓ, ਰੇਟ ਘਟਾ ਦਿਓ, ਪਰ ਬੱਤੀ ਪ੍ਰੋਪਰ ਦਿਓ। ਜਿਹੜਾ ਕੰਮ ਹੋਣ ਵਾਲਾ ਉਹ ਕਰੀਏ, ਫਰੀ ਵਾਲੇ ਝੰਜਟਾਂ ਖਤਮ ਕਰੀਏ।
ਮੈਮ, ਤੁਹਾਡੀ ਡਿਊਟੀ ਇੱਥੇ ਲੱਗੀ, ਕਿੰਨੀ ਕੁ ਮੁਸ਼ਕਲ ਹੁੰਦੀ ਹੈ ਜਦੋਂ ਇੱਕ ਪਾਸੇ ਬੱਤੀ ਨਹੀਂ ਆਉਂਦੀ, ਪੱਖੇ ਨਹੀਂ ਚੱਲਦੇ, ਦੂਜੇ ਪਾਸੇ ਅਹ, ਕੰਮ ਕਰਨਾ ਪੈਂਦਾ, ਖੂਨ ਜਦੋਂ ਕੋਈ ਦੇਣ ਆਉਂਦਾ ਵਾ ਤੇ ਕਿੰਨੀ ਕੁ ਮੁਸ਼ਕਲ ਹੁੰਦੀ ਹੈ?
ਮੁਸ਼ਕਿਲ ਤਾਂ ਇਹੀ ਹੈ ਸਰ ਕਿ ਦੇਖੋ, ਵਿਚਾਰੇ ਇੰਨੀ ਦੂਰੋਂ ਚੱਲ ਕੇ ਵੀ ਆਏ, ਉਹ ਸੋਚਦੇ ਕਿ ਅਸੀਂ ਕਿਸੇ ਦਾ ਭਲਾ ਕਰੀਏ ਬਲੱਡ ਦੇ ਕੇ, ਤੇ ਉਹ ਸੋਚਦੇ ਕਿ ਜੇ ਅਸੀਂ ਹੁਣ ਬਲੱਡ ਦੇਣ ਆਏ ਆ ਤੇ ਇੱਕ ਲਾਈਟ ਕਰਕੇ ਰੁਕ ਥੋੜੀ ਨਾ ਜਾਣਗੇ ਉਹ।
ਹੂੰ
ਉਹਨਾਂ ਨੇ ਤੇ ਡੋਨੇਟ ਕਰਨਾ ਹੀ ਹੈ, ਕਿਉਂਕਿ ਉਹਨਾਂ ਨੂੰ ਇਹਨਾਂ ਨੂੰ ਖੁਦ ਵੀ ਪਤਾ ਹੈ ਯੂਥ ਨੂੰ ਕਿ ਜਿਹੜਾ ਬਲੱਡ ਬੈਗ ਦੇ ਕੇ ਜਾਂਦੇ, ਡੋਨੇਟ ਕਰਦੇ, ਉਹਦੇ ਨਾਲ ਤਿੰਨ ਲਾਈਫਸ ਸੇਵ ਹੁੰਦੀਆਂ। ਪਰ ਉਹ ਲਾਈਟ ਤੇ ਨਹੀਂ ਰੋਕ ਸਕਦੀ ਉਹਨਾਂ ਨੂੰ।
ਹੂੰ
ਜੇ ਉਹ ਡੋਨੇਟ ਕਰਨ ਆਏ, ਵਲੰਟਰੀ ਤੋਂ ਕਰਨਗੇ ਜ਼ਰੂਰ। ਪਰ ਮੁਸ਼ਕਿਲ ਇਹ ਆ ਕਿ ਡੀਹਾਈਡਰੇਸ਼ਨ ਹੋ ਜਾਂਦੀ ਹੈ, ਬਾਡੀ ਸਵੈਟਿੰਗ ਹੋ ਜਾਂਦੀ ਆ, ਉਹਦੇ ਨਾਲ ਬਾਡੀ ਵਿੱਚ ਆਕਸੀਜਨ ਦੀ ਕਮੀ ਆ ਜਾਂਦੀ ਆ, ਉਹਦੇ ਨਾਲ ਇਹਨਾਂ ਨੂੰ ਪ੍ਰੋਬਲਮ ਹੋ ਸਕਦੀ ਆ।
ਹੂੰ
ਬਾਕੀ ਅਦਰਵਾਈਜ਼ ਬਾਕੀ ਲਾਈਟ ਤੋਂ ਇਲਾਵਾ ਤੇ ਮੁਸ਼ਕਿਲ ਹੀ ਆ।
ਭਾਜੀ, ਬੱਤੀ ਨਹੀਂ ਆ ਰਹੀ, ਅੱਗੇ ਵੀ ਇੱਕ ਅ, ਨੌਜਵਾਨ ਜਿਹੜਾ ਬਲੱਡ ਦੇਣ ਆਇਆ ਸੀ ਬੇਹੋਸ਼ ਹੋ ਗਿਆ ਵਾ। ਕੀ ਲੱਗਦਾ ਹੈ ਕਿ ਸਰਕਾਰ ਨੂੰ ਛੇ ਸੌ ਯੂਨਿਟ ਵਾਪਸ ਲੈਣੇ ਚਾਹੀਦੇ ਆ, ਫ੍ਰੀ ਲੋਕਾਂ ਨੂੰ ਨਹੀਂ ਚਾਹੀਦੀ?
ਹਾਂਜੀ ਜੀ, ਸਵੇਰ ਦੇ ਨੌ ਵਜੇ ਤੋਂ ਆਪਾਂ ਇੱਥੇ ਹਾਂ ਤੇ ਸਵੇਰ ਦੇ ਨੌ ਵਜੇ ਤੋਂ ਲੈ ਕੇ ਹੁਣ ਤੱਕ ਚਾਰ ਪੰਜ ਵਾਰੀ ਲਾਈਟ ਜਾ ਚੁੱਕੀ ਆ। ਉਹ ਜਿਹੜੇ ਵੀਰ ਦੀ ਤੁਸੀਂ ਗੱਲ ਕਰ ਰਹੇ ਸੀ, ਉਹ ਵੀ ਬਲੱਡ ਦਿੰਦਾ ਦਿੰਦਾ ਬੇਹੋਸ਼ ਹੋ ਗਿਆ ਵੀਰ। ਮਤਲਬ ਕਿ ਲਾਈਟ ਫ੍ਰੀ ਨਹੀਂ ਸਾਨੂੰ ਚਾਹੀਦੀ, ਲਾਈਟ ਆਊਗੀ ਤੇ ਫ੍ਰੀ ਦਾ ਤਾਂ ਕੋਈ ਮੈਟਰ ਹੀ ਨਹੀਂ ਇਹਦੇ ਵਿੱਚ, ਆਊਗੀ ਤੇ ਫੇਰ ਹੀ ਆ, ਲਾਈਟ ਤੇ ਆ ਨਹੀਂ ਰਹੀ ਜੀ। ਸਵੇਰ ਦੇ ਚਾਰ ਪੰਜ ਵਜੇ ਤੋਂ ਕੱਟ ਹੋ ਗਿਆ ਜੀ ਇਹਦਾ।
ਜੇ ਪਿਛਲੀ ਵਾਰ ਦੀ ਗੱਲ ਕਰੀਏ ਤੇ ਕਿੰਨੀ ਬੱਤੀ ਪਿਛਲੇ ਕਈ ਦਿਨਾਂ ਤੋਂ ਕਿੰਨੀ ਵਾਰੀ ਜਾਂਦੀ ਪਈ ਆ ਹਰ ਰੋਜ਼?
ਬਹੁਤ ਬੁਰਾ ਹਾਲ ਆ ਬੱਤੀ ਦਾ, ਤੇ ਇੰਨਾ ਕੁ ਬੁਰਾ ਹਾਲ ਆ ਕਿ ਬੱਤੀ ਆਉਣ ਹੀ ਨਹੀਂ ਡਈ ਕਿਤੇ। ਜਿਹੜੀ ਤੁਸੀਂ ਫ੍ਰੀ ਦੀ ਗੱਲ ਕੀਤੀ, ਫ੍ਰੀ ਤੇ ਕੀ ਮੁੱਲ ਵੀ ਨਹੀਂ ਮਿਲਣ ਡਈ। ਇੰਨਾ ਬੁਰਾ ਹਾਲ ਆ, ਸਿਰਫ ਅਖਬਾਰਾਂ 'ਚ ਤੇ ਉਹ ਚੈਨਲਾਂ ਤੇ ਵੇਖਦੇ ਆ ਵੀ ਬੱਤੀ ਫ੍ਰੀ ਆ, ਸਾਨੂੰ ਤਾਂ ਲੱਗਦਾ ਨਹੀਂ ਕਿਤੇ ਬੱਤੀ ਫ੍ਰੀ ਆ।
ਹੂੰ
ਵੇਖ ਲਓ ਅੱਜ ਕਿੰਨਾ ਬੁਰਾ ਹਾਲ ਆ।
ਹੂੰ
ਇੱਕ ਕਿੰਨਾ ਵਧੀਆ ਸ਼ਲਾਘਾਯੋਗ ਉਪਰਾਲਾ ਕਰਨ ਡਿਆ ਨੌਜਵਾਨ, ਖੂਨਦਾਨ ਕੈਂਪ ਲਗਾਇਆ ਵਾ। ਖੂਨਦਾਨ ਮਹਾਂਦਾਨ, ਜਿਹੜਾ ਸਭ ਤੋਂ ਵੱਡਾ ਦਾਨ ਮੰਨਿਆ ਗਿਆ ਵਾ, ਤੇ ਉੱਥੇ ਉਹ ਜਦੋਂ ਖੂਨਦਾਨ ਨੌਜਵਾਨ ਦੇਣ ਡਿਆ ਤੇ ਉੱਥੇ ਬਾਰ-ਬਾਰ ਬੱਤੀ, ਬਾਰ-ਬਾਰ ਬੱਤੀ, ਪੰਜ ਮਿੰਟ ਆਉਂਦੀ ਤੇ ਦੋ ਘੰਟੇ ਬੰਦ, ਪੰਜ ਮਿੰਟ ਆਉਂਦੀ ਤੇ ਦੋ ਘੰਟੇ ਬੰਦ, ਤੇ ਬਹੁਤ ਬੁਰਾ ਹਾਲ ਹੈ।
ਹੂੰ ਹੂੰ ਮੈਮ, ਤੁਸੀਂ ਲਗਾਤਾਰ ਪੱਖੀ ਝੱਲਦੇ ਨਜ਼ਰ ਆ ਰਹੇ ਹੋ, ਖੂਨ ਭਾਈ ਸਾਹਿਬ ਦੇ ਰਹੇ ਆ ਤੇ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਤੁਹਾਡੀ ਬਹੁਤ ਉਮਰ ਲੰਘੀ ਹੈ, ਤੁਸੀਂ ਬਹੁਤ ਵਾਰ VOTING ਵੀ ਕੀਤੀ ਹੈ, ਸਰਕਾਰਾਂ ਨੇ ਬਹੁਤ ਵਾਅਦੇ ਵੀ ਕੀਤੇ ਹੈ।
ਮੈਂ ਜ਼ਿੰਦਗੀ ਦੇ ਵਿੱਚ ਬਹੁਤ ਵਾਰੀ ਖੂਨ ਦਿੱਤਾ ਹੈ। ਬੱਤੀ ਦਾ ਜਿਹੜਾ ਅਰੇਂਜ ਹੈ ਉਹ ਹੋਣਾ ਚਾਹੀਦਾ ਠੀਕ, ਰੇਟ ਘੱਟ ਹੋ ਜਾਏ, ਲੇਕਿਨ ਇਹ ਜਿਹੜਾ ਥੋੜੇ ਦੇਰ ਬਾਅਦ ਪੰਜ ਪੰਜ ਘੰਟੇ ਬਾਅਦ, ਤਿੰਨ ਘੰਟੇ ਬਾਅਦ ਇਹ ਆਫ ਹੋ ਜਾਂਦੀ, ਇਹ ਨਹੀਂ ਹੋਣਾ ਚਾਹੀਦਾ। ਰੇਟ ਭਾਵੇਂ ਇਹ ਘਟਾ ਦੇਣ, ਇਹ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਦੇ ਰੇਟ ਘੱਟ ਕਰ ਦੇਣ ਔਰ ਸਾਨੂੰ ਫ੍ਰੀ ਦੀ ਕੋਈ ਬੱਤੀ ਨਹੀਂ ਚਾਹੀਦੀ, ਫ੍ਰੀ ਦੀ ਇਹਨਾਂ ਦੀ ਕੋਈ ਚੀਜ਼ ਨਹੀਂ ਚਾਹੀਦੀ, ਕਿਉਂਕਿ ਇੱਕ ਯੰਗ ਬਲੱਡ ਵਾਲਾ ਅੱਗੇ ਨਿਕਲਿਆ ਹੋਇਆ, ਉਹਦੇ ਮੁਤਾਬਿਕ ਜੋ ਉਹ ਕੰਮ ਕਰਦਾ ਪਿਆ, ਉਹ ਟੀ-ਸ਼ਰਟ ਦੇ ਨਾਲ ਫਿਰਦਾ ਸਾਰਾ ਸ਼ਹਿਰ ਉਹਨੂੰ ਹਿੰਦੁਸਤਾਨ ਘੁੰਮ ਲਿਆ ਤੇ ਅਸੀਂ ਇੱਕ ਦੋ ਘੰਟੇ ਵਾਸਤੇ ਉਹ ਗਰਮੀ ਨਹੀਂ ਬਰਦਾਸ਼ਤ ਕਰ ਸਕਦੇ। ਅਸੀਂ ਕਰਦੇ ਪਏ ਹਾਂ ਉਹਦੇ ਕਹਿਣ ਦੇ ਉੱਪਰ, ਅੱਜ ਉਸ ਨੂੰ ਮੁਬਾਰਕਬਾਦ ਦਿੰਦੇ ਹਾਂ।
ਸੋ ਬਿਲਕੁਲ ਫ੍ਰੀ ਨਹੀਂ ਚੀਜ਼ ਚਾਹੀਦੀ, ਕਿਉਂਕਿ ਸਰਕਾਰ ਨੇ ਜਿਹੜਾ ਛੇ ਸੌ ਯੂਨਿਟ ਲੋਕਾਂ ਨੂੰ ਫ੍ਰੀ ਦਿੱਤੀ ਹੈ, ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਨੂੰ ਫ੍ਰੀ ਨਹੀਂ ਚਾਹੀਦੀ, ਲੇਕਿਨ ਉਹਨਾਂ ਨੂੰ ਬੱਤੀ ਜ਼ਰੂਰ ਚਾਹੀਦੀ ਹੈ, ਕਿਉਂਕਿ ਪੰਤਾਲੀ ਡਿਗਰੀ ਤਾਪਮਾਨ ਹੈ ਤੇ ਉਹਦੇ ਕਰਕੇ ਬੱਤੀ ਨਾ ਆਉਣ ਕਰਕੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਦੋਂ ਬੱਚੇ ਸਕੂਲੋਂ ਘਰਾਂ ਘਰਾਂ ਚ ਆਉਂਦੇ ਆ ਤੇ ਬੱਤੀ ਨਾ ਹੋਣ ਕਰਕੇ ਮਾਵਾਂ ਨੂੰ ਪੱਖੀਆਂ ਝੱਲਣੀਆਂ ਪੈਂਦੀਆਂ। ਸੋ ਦਿੱਕਤਾਂ ਕੁੱਲ ਮਿਲਾ ਕੇ ਬਹੁਤ ਹੈ। ਸੋ ਬੱਤੀ ਚੌਵੀ ਘੰਟੇ 'ਚ ਜਿਹੜਾ ਸਰਕਾਰ ਨੇ ਵਾਅਦਾ ਕੀਤਾ ਹੈ ਕਿ ਚੌਵੀ ਘੰਟੇ ਦੀ ਬੱਤੀ 'ਚ, ਅਹ, ਲੋਕਾਂ ਨੂੰ ਮਿਲੇਗੀ, ਸੋ ਉਹ ਬੱਤੀ ਚਾਹੀਦੀ ਹੈ, ਬਲਕਿ ਲੋਕਾਂ ਨੂੰ ਫ੍ਰੀ ਬੱਤੀ ਨਹੀਂ ਚਾਹੀਦੀ। ਅਮਿਤ ਸ਼ਰਮਾ, Punjab Tak, Amritsar.